ਨਾਲੇ ਆਪਣਾ ਕੀ ਕਸੂਰ ਇਸ ਗੱਲ 'ਚ?
ਹਾਂ।
ਆਪਾਂ ਆਪਦੇ ਹੱਕ ਹੀ ਮੰਗਦੇ ਆ।
ਹਾਂ, ਗਲਤੀ ਤਾਂ ਕੋਈ ਕਰਦੇ ਨਹੀਂ।
ਹੈਂ? ਹਾਂ ਨਾ, ਉਹਨਾਂ ਕੋਲ ਬੰਦੂਕਾਂ ਹੈ ਤੇ ਆਪਣੇ ਕੋਲੇ ਝੰਡੇ ਨੇ, ਝੰਡੇ ਡੰਡੇ।
ਹੂੰ। ਹਾਂ।
ਪਾਣੀ ਦੂਜਾ ਦਰਿਆ ਦਾ ਬੜਾ ਆਇਆ ਸੀ ਸਾਡੇ ਵਾਲੇ ਤੇ ਹੋਰ ਪਾਣੀ ਫਲੱਡ ਆਏ ਸੀਗੇ,
ਅੱਛਾ, ਫਲੱਡ ਆਏ ਸੀ ਉਦੋਂ। ਹਾਂ।
ਸਾਡੇ ਤੂੜੀਆਂ ਤਾੜੀਆਂ ਵੀ ਖਰਾਬ ਹੋ ਗਈਆਂ ਤੇ ਡੰਗਰ ਡੁੰਗਰ ਵੀ ਸਾਡੇ ਕੁੜੇ ਰੁੜ ਰੜ ਗਏ।
ਅੱਛਾ। ਅੱਛਾ।
ਹਾਂ, ਤੇ ਸਾਡਾ ਫਸਲ ਵੀ ਸਾਰਾ ਮਾਰਿਆ ਗਿਆ।
ਨੁਕਸਾਨ।
ਟਰਾਂਸਫਾਰਮਰ ਲੱਗੇ, ਮੋਟਰਾਂ ਲੱਗੀਆਂ ਸੀ, ਉਹ ਪਾਣੀ ਲੈ ਗਿਆ ਰੋੜ ਕੇ, ਉੱਥੇ ਪੈਲੀ ਖਰਾਬ ਕਰ ਗਿਆ।
ਠੀਕ ਆ। ਤੁਹਾਡੀ।
ਉਹ ਪਾਣੀ ਤਾਂ ਜਾਣ ਕੇ ਛੱਡਦੇ ਨੇ,
ਬੀਜ ਮਾ ਸੇਕਦੇ ਉਹਨੂੰ
ਅੱਛਾ।
ਉਹ ਉਤਲਾ ਪਾਣੀ ਛੱਡਦੇ, ਜਾਣ ਕੇ ਛੱਡਦੇ ਆ।
ਹਾਂ।
ਹਾਂ, ਡੋਬਣ ਦੇ ਮਾਰੇ।
ਹੂੰ।
ਜਦੋਂ ਇਹ ਵੋਟਾਂ ਸਾਡੀਆਂ ਜਾਂਦੀਆਂ ਤੇ ਸਾਡੇ ਤੋਂ ਬਣ ਕੇ ਤੇ ਫਿਰ ਸਰਕਾਰ ਬਣਦੀ ਹੈ ਸਰਕਾਰ, ਤੇ ਨਾ ਵੋਟਾਂ ਇਹ ਪਾਉਣ ਤਾਂ ਸਰਕਾਰ ਕਾਹਦੀ ਬਣੀ ਹੈ?
ਹਾਂ। ਹਾਂ। ਹਾਂ।
ਹੈਗੀ। ਮੋਦੀ ਆਵਾ ਭਾਰਾਂ ਤੇ ਪੈਂਦਾ ਹੈ।
ਹਾਂ।
ਹਾਂ, ਫਿਰ ਕੀ ਆਵਾ ਆਪਣੇ ਕਿਸਾਨਾਂ ਤੋਂ ਲੈਣਾ।
ਹਾਂ।
ਹਾਂ, ਕਿਸਾਨ ਉੱਤੇ ਚੜ੍ਹਦੇ ਜਾਂਦੇ ਆ, ਹੁਣ ਕਿਸਾਨ ਅਜੇ ਮੰਨਦਾ ਨਹੀਂ ਗਾ ਪੂਰਾ।
ਮੰਨ ਹਾਂ।
ਹੈਂ, ਤੇ ਅਸੀਂ ਤਾਂ ਨਹੀਂ ਮੰਨਦੇ ਇਸੇ ਤਰ੍ਹਾਂ ਹੀ, ਗਾਂਹ ਨਾ ਹੀ ਜਾਣਾ ਪਏ।
ਹਾਂ। ਹਾਂ, ਸਹੀ ਗੱਲ ਆ ਬਾਪੂ।
ਹੈਂ, ਤੇ ਨਾਲੇ ਆਪਣਾ ਕੀ ਕਸੂਰ ਇਸ ਗੱਲ 'ਚ?
ਹਾਂ।
ਆਪਾਂ ਆਪਦੇ ਹੱਕ ਹੀ ਮੰਗਦੇ ਆ।
ਹਾਂ, ਗਲਤੀ ਤਾਂ ਕੋਈ ਕਰਦੇ ਨਹੀਂ।
ਹੈਂ? ਹਾਂ ਨਾ, ਉਹਨਾਂ ਕੋਲ ਬੰਦੂਕਾਂ ਹੈ ਤੇ ਆਪਣੇ ਕੋਲੇ ਝੰਡੇ ਨੇ, ਝੰਡੇ ਡੰਡੇ।
ਹੂੰ। ਹਾਂ। ਪਰ ਬਾਪੂ ਉਹ ਕਹਿੰਦੇ ਕਿਸਾਨ ਵੀ ਹਥਿਆਰ ਲਈ ਬੈਠੇ ਨੇ, ਹੈਗੇ ਹਥਿਆਰ ਤੁਹਾਡੇ ਕੋਲ?
ਨਹੀਂ ਨਹੀਂ, ਹਥਿਆਰ ਕਿੱਥੇ ਇਹਨਾਂ ਕੋਲ?
ਹੈਂ?
ਹਥਿਆਰ ਵਿਚਾਰੇ ਇੱਥੇ ਕਿਸਾਨ ਤਾਂ ਸਗੋਂ ਆਪਦਾ ਝੰਡੇ ਡੰਡੇ ਲਈ ਫਿਰਦੇ ਤੇ ਉਹ ਆਂਹਦੇ ਵੀ ਸਾਡੀਆਂ ਮੰਗਾਂ ਪੂਰੀਆਂ ਕਰੋ, ਅਸੀਂ ਘਰ ਨੂੰ ਜਾਈਏ।
ਹੂੰ।
ਹਾਂਜੀ,
ਤੁਹਾਡੀ ਤਾਂ ਬਾਪੂ ਉਮਰ ਵੀ ਵਾਹਵਾ ਹੋ ਗਈ ਹੋਣੀ ਆ।
ਵਾਹ ਵੀ ਉਮਰ
ਕਿੰਨੀ ਉਮਰ ਹੋ ਗਈ ਹੋਣੀ ਆ?
60 ਕੁ ਹੋਈ ਗਈ, 70।
ਅੱਛਾ ਅੱਛਾ।
ਹਾਂ,
ਗਿੱਟੇ ਗੋਡੇ ਮੰਨ ਲਓ ਅੱਜ ਕੱਲ੍ਹ ਪਹਿਲਾਂ ਹੀ ਦੁਖਣ ਲੱਗ ਜਾਂਦੇ ਕਿ ਪਾਣੀ ਪਾਣੀ ਮਾੜਿਆ ਤੁਹਾਡੇ ਇਲਾਕੇ ਦੇ ਉਧਰ?
ਪਾਣੀ ਮਾਰੇ, ਪਾਣੀ ਹੈ, ਪਾਣੀ ਦੂਜਾ ਦਰਿਆ ਦਾ ਬੜਾ ਆਇਆ ਸੀ ਸਾਡੇ ਵਾਲੇ ਤੇ ਹੋਰ ਪਾਣੀ ਫਲੱਡ ਆਏ ਸੀਗੇ।
ਅੱਛਾ, ਫਲੱਡ ਆਏ ਸੀ ਉਧਰ। ਹਾਂ।
ਸਾਨੂੰ ਤਾਂ ਲੋਕੀ ਵਿਚਾਰੇ ਜਨਤਾ ਦੂਰੋਂ ਸਾਡੇ ਤੂੜੀਆਂ ਤਾੜੀਆਂ ਵੀ ਖਰਾਬ ਹੋ ਗਈਆਂ ਤੇ ਡੰਗਰ ਡੁੰਗਰ ਵੀ ਸਾਡੇ ਕੁੜੇ ਰੁੜ ਰੜ ਗਏ।
ਅੱਛਾ। ਅੱਛਾ।
ਹਾਂ, ਤੇ ਸਾਡਾ ਫਸਲ ਵੀ ਸਾਰਾ ਮਾਰਿਆ ਗਿਆ।
ਨੁਕਸਾਨ ਵਾਹਵਾ ਹੋ ਗਿਆ ਬਾਪੂ।
ਜਿਹੜਾ ਝੋਨਾ ਹੈ ਕਿ ਨਹੀਂ, ਝੋਨਾ ਰਿਹਾ ਹੀ ਨਾ ਕੋਈ ਨਹੀਂ।
ਹਾਂ। ਠੀਕ ਆ।
ਤੇ ਜਿਹੜੀਆਂ ਸਾਡੀਆਂ ਮੋਟਰਾਂ ਮਾਰ ਲੱਗੀਆਂ ਸੀ, ਉਹ ਵੀ ਸਾਡੀਆਂ ਕੋਈ ਲੱਭੀਆਂ ਨਹੀਂ ਜਿੱਥੇ ਦੋ ਥਾਈਂ।
ਹਾਂ।
ਉਹ ਨਾ ਟਰਾਂਸਫਾਰਮਰ ਲੱਗੇ, ਮੋਟਰਾਂ ਲੱਗੀਆਂ ਸੀ, ਉਹ ਪਾਣੀ ਲੈ ਗਿਆ ਰੋੜ ਕੇ, ਉੱਥੇ ਪੈਲੀ ਖਰਾਬ ਕਰ ਗਿਆ,
ਠੀਕ ਆ। ਤੁਹਾਡੀ ਸਾਰੀ ਪੈਲੀ ਖਰਾਬ ਹੋ ਗਈ ਸੀ?
ਖਰਾਬ ਹੋ ਗਈ।
ਹੂੰ।
ਹੋਰ
ਤੁਹਾਡੇ ਮਤਲਬ ਹੜ੍ਹ ਆ ਜਿਹੜੇ ਬਾਪੂ, ਉਹ ਕਿੰਨੇ ਕੁ ਸਾਲਾਂ ਬਾਅਦ ਆਉਂਦੇ ਨੇ?
ਇਹ ਹਾੜ 'ਚ ਆਉਂਦਾ ਹੈ ਹੜ੍ਹ, ਹਾੜ ਸਾਉਣ 'ਚ, ਤੇ ਉਦੋਂ ਖਰਾਬ ਕਰ ਗਿਆ ਤੇ ਕੋਈ ਪੱਲੇ ਛੱਡਿਆ ਹੀ ਕੱਖ ਨਹੀਂ।
ਹੂੰ। ਹਾਂ।
ਫਿਰ ਦੁਨੀਆ ਜਨਤਾ ਆਣ ਕੇ ਤੇ ਦੂਰੋਂ ਤੇ ਉਹਨਾਂ ਹੱਥ ਬੜਾ ਸਾਨੂੰ ਪਾਇਆ, ਮਦਦ ਦਿੱਤੀ, ਤੂੜੀ ਤਾੜੀ ਸੌਦਾ ਸੁੌਦਾ ਜਿਹੜਾ ਸ਼ੈ ਖਾਣ ਪੀਣ ਵਾਲੀ ਉਹ ਵੀ ਦੇ ਉਹ ਪ੍ਰਸ਼ਾਦੇ ਵੀ ਮਹਾਰਾਜ ਮਿਹਰ ਹੀ ਦੇ ਕੇ ਜਾਂਦੇ ਰਹੇ ਪਾਣੀ ਜ਼ਿਆਦੇ 'ਚ।
ਉਹਨਾਂ ਨੇ ਮਦਦ ਕੀਤੀ ਤੁਹਾਡੀ? ਹੂੰ। ਹੂੰ। ਅੱਛਾ ਅੱਛਾ।
ਹਾਂ, ਬਹੁਤ ਔਖਾ ਹੋ ਗਿਆ ਕੰਮ।
ਔਖਾ ਬਹੁਤ ਆ ਬਾਪੂ ਨੁਕਸਾਨ। ਬਾਪੂ, ਕਿਸਾਨੀ ਦੀ ਹਾਲਤ ਬਹੁਤ ਮਾੜੀ ਆ, ਕਿਸਾਨਾਂ ਦਾ ਬਹੁਤ ਔਖਾ ਹੁਣ ਤਾਂ।
ਕਿਸਾਨੀ ਬਹੁਤ ਬਾਲੀ ਆ ਗਈ, ਕਿਸਾਨਾਂ ਦਾ ਬਹੁਤ ਮੰਦਾ ਹਾਲ ਬਣਿਆ ਪਿਆ।
ਹੂੰ ਹੂੰ।
ਹਾਂ, ਕਰਜ਼ੇ ਹੁਣ ਆਂਹਦੇ ਵੀ ਮਾਫ ਕਰੋ ਤੇ ਵੇਖੋ ਕੀ ਆਂਹਦੇ, ਕਦੀ ਕਰਦੇ ਕਿ ਨਹੀਂ ਕਰਦੇ।
ਕਰਜ਼ੇ ਬੜੇ ਨੇ ਕਿਸਾਨਾਂ ਦੇ ਸਿਰ ਤੇ। ਪਰ ਉਹ ਕਹਿੰਦੇ ਤੁਸੀਂ ਨਾ ਵਿਆਹਾਂ ਤੇ ਖਰਚ ਬਹੁਤ, ਰਾਤ ਜਿਹੜੇ ਮੰਤਰੀ ਆਏ ਸੀ ਨਾ ਕੇਂਦਰ ਤੋਂ, ਉਹ ਕਹਿੰਦੇ ਜਿਹੜੇ ਕਿਸਾਨ ਨੇ ਇਹ ਵਿਆਹਾਂ ਤੇ ਖਰਚ ਬਹੁਤ ਕਰਦੇ ਨੇ, ਇਸੇ ਕਰਕੇ ਕਰਜ਼ੇ ਚੜ ਜਾਂਦੇ ਨੇ ਇਹਨਾਂ ਸਿਰ ਤੇ।
ਹਾਂ,
ਤੁਸੀਂ ਕਰਦੇ ਹੋ ਖਰਚੇ ਵਿਆਹਾਂ ਤੇ?
ਖਰਚੇ ਤਾਂ ਜਿਹੜੇ ਜਿਹੜਾ ਕਿਸੇ ਵਿਆਹ ਕਰਨਾ ਹੋਣੇ ਹੋਣੇ ਕੋਈ ਨਾ ਕੋਈ ਖਰਚਾ ਤਾਂ ਹੋਣਾ ਹੀ ਹੋਣਾ ਵਿਆਹ 'ਤੇ।
ਹਾਂ ਹਾਂ
ਤੇ ਜਿਹਨੇ ਕਿ ਕਰਜ਼ਾ, ਕੋਈ ਧੀ ਵਿਆਹੁਣੀ, ਕੋਈ ਪੁੱਤ ਵਿਆਹੁਣਾ ਹੈ ਕਿ ਨਹੀਂ, ਉਹ ਖਰਚੇ ਹੋਣੇ ਹੀ ਹੋਣੇ ਆ।
ਹਾਂ ਹਾਂ
ਤੇ ਜੇ ਸਮਾਂ ਹੀ ਮਾਰਿਆ ਗਿਆ ਤੇ ਫਿਰ ਉਹ ਕਿੱਥੋਂ ਫਿਰ ਜ਼ਿਆਦਾ ਹੀ ਕਰਜ਼ਾ ਹੀ ਚੜ੍ਹਨਾ,
ਹਾਂ। ਚੜ੍ਹਦਾ, ਸਹੀ ਗੱਲ ਆ ਬਾਪੂ। ਹੂੰ
ਭਾਰ ਤਾਂ ਸਿਰ ਤੇ ਲਾਉਣਾ ਹੀ ਪੈਂਦਾ ਅਗਲੇ ਨੂੰ।
ਹੂੰ। ਔਖਾ ਬਾਪੂ ਫਿਰ। ਬਾਪੂ, ਮੋਦੀ ਮੰਨ ਤਾਂ ਨਹੀਂ ਰਿਹਾ ਹਲੇ। ਉਹ ਕਹਿੰਦੇ ਵੀ ਜਿਹੜੀਆਂ ਰੋਕਾਂ, ਉਹ ਵੀ ਤੁਹਾਨੂੰ ਦੇਖੀਆਂ ਅੱਗੇ ਜਾ ਕੇ? ਤੁਸੀਂ ਬੈਰੀਕੇਡ ਦੇਖੇ ਨੇ ਜਿਹੜੇ ਲੱਗੇ ਹੋਏ ਨੇ?
ਉੱਥੋਂ ਦਾ ਹੀ ਗਏ ਅਸੀਂ ਤੇ ਹੋਰ
ਗਏ ਹੋ? ਜਦੋਂ ਉਹ ਚੱਲ ਰਹੇ ਸੀਗੇ ਅੱਥਰੂ ਗੈਸ ਦੇ ਗੋਲੇ ਉਦੋਂ?
ਉਦੋਂ ਵੀ ਉੱਥੇ ਲਾਗੇ ਹੀ ਹੈਗੇ। ਹਾਂ, ਹੋਰ
ਅੱਛਾ। ਸੌਖਾ ਕਿ ਲੱਗਦਾ ਤੁਹਾਨੂੰ ਪਹੁੰਚ ਜਾਓਗੇ ਦਿੱਲੀ?
ਸੌਖਾ ਕਿਹੜਾ, ਧੂੰਆਂ ਪੈਂਦਾ ਅੱਖਾਂ ਨੂੰ ਕੁੜੀਆ, ਪੈਂਦਾ ਸੰਘ ਨੂੰ ਧੂੰਆਂ ਆਇਆ।
ਹਾਂ ਹਾਂ।
ਦਿੱਲੀ 200 ਕਿਲੋਮੀਟਰ ਨਹੀਂ ਦਿੱਲੀ ਦੇ
ਹਾਂ, ਬਹੁਤ ਹੈਂ।
ਹੂੰ। ਰੋਕਾਂ ਤੋੜ ਦੋਗੇ ਫਿਰ? ਰੋਕਾਂ ਤੋੜ ਦੋਗੇ?
ਵੇਖੋ ਮਹਾਰਾਜ ਦੀ ਕਿਰਪਾ ਚਾਹੀਦੀ, ਅਸੀਂ ਤਾਂ ਤੋੜਨ ਨੂੰ ਫਿਰਦੇ ਹਾਂ, ਜੇ ਮੰਨ ਪਏ ਚੰਗਾ ਹੀ ਗੱਲ ਆ, ਨਹੀਂ ਤਾਂ ਫਿਰ ਤੋੜਨੀਆਂ ਪੈਣੀਆਂ।
ਹੂੰ। ਹਾਂ ਹਾਂ ਹਾਂ, ਸਹੀ ਗੱਲ ਆ। ਜੇ ਤੁਹਾਡੀਆਂ ਮੰਗਾਂ ਮੰਨ ਲਏ ਫਿਰ ਤਾਂ ਤੁਸੀਂ ਵਾਪਸ ਚਲੇ ਜਾਓਗੇ।
ਹਾਂ, ਫੇਰ ਅਸੀਂ ਵਾਪਸ ਆਈ ਜਾਈਏ, ਸਾਨੂੰ ਨਾ ਖਰਾਬ ਕਰੇ ਮੁੜ ਕੇ, ਅਸੀਂ ਜਿਹੜੇ ਏਡੀ ਦੂਰੋਂ ਚੱਲ ਕੇ ਆਏ ਹਾਂ।
ਹੂੰ ਹੂੰ। ਸਹੀ ਗੱਲ ਆ ਬਾਪੂ।
ਹਾਂ,
ਕਿਹੜੀਆਂ ਫਸਲਾਂ ਲਾਉਣੇ ਬਾਪੂ ਤੁਸੀਂ ਜ਼ਿਆਦੇ, ਝੋਨਾ ਤੇ ਕਣਕ?
ਕਣਕ ਝੋਨਾ, ਹਾਂਜੀ।
ਹੂੰ। ਹੋਰ ਕੋਈ ਫਸਲ ਨਹੀਂ ਲਾਉਂਦੇ?
ਨਾ, ਹੋਰ ਜਿਹਾ ਪੱਠਾ ਡੱਕਾ ਉਹ ਵੱਖਰਾ ਮਾਲ ਆ ਤੇ
ਹਾਂ। ਉਹ ਝੋਨੇ ਦਾ ਜਿਹੜਾ ਪਾਣੀ ਬਹੁਤ ਲੈਂਦਾ ਝੋਨਾ, ਹੋਰ ਫਸਲ ਨਹੀਂ ਕੋਈ ਲੱਗਦੀ ਹੈਗੀ ਤੁਹਾਡੇ ਇਲਾਕੇ 'ਚ?
ਉਹ ਫਿਰ ਹੋਰ ਨਹੀਂ ਨਾ ਉਹੋ ਜਿਹੀ ਹੁੰਦੀ, ਇਹ ਹੀ ਹੁੰਦਾ ਜ਼ਿਆਦਾ ਝੋਨਾ ਤੇ ਕਣਕ।
ਹਾਂ ਹਾਂ ਹਾਂ। ਮੱਕੀ ਨਹੀਂ ਹੁੰਦੀ?
ਮੱਕੀ ਲੋਕੀ ਚਾਰ ਚੂਰ ਪਾ ਲੈਂਦੇ ਨੇ, ਆਇਆ ਚਾਰ ਪਾਉਂਦੇ ਆ ਮੱਕੀ ਕੀ ਤਾਂ ਕਰਕੇ ਤਿਆਰ।
ਹੂੰ। ਹਾਂ। ਦੁੱਧ ਦਾ ਕੀ ਰੇਟ ਆ ਬਾਪੂ ਤੁਹਾਡੇ?
ਦੁੱਧ 60 ਰੁਪਏ ਲੱਗ ਜਾਂਦਾ ਮਹੀਂ ਦਾ, ਫੈਨ ਦੇ ਹਿਸਾਬ ਨਾਲ ਵੱਧ ਵੀ ਲੱਗ ਜਾਂਦਾ।
ਅੱਛਾ। ਹਾਂ।
ਤੇ ਗਾਈ ਦਾ 32 ਕਿਤੇ 35 ਇੱਥੇ ਵੀ।
ਖਰਚੇ ਮੋੜਦਾ ਹੁੰਦਾ ਦੁੱਧ ਤੁਹਾਡੇ?
ਖਰਚੇ ਫਿਰ ਆਪਦਾ ਗੁਜ਼ਾਰਾ ਤਾਂ ਕਰਨਾ ਹੁੰਦਾ ਨਾ, ਹੈ ਕਿ ਦੁੱਧ ਦੱਧ ਵੇਚ ਕੇ ਆਪਦਾ ਗੁਜ਼ਾਰਾ ਅਗਲੇ ਕਰਨਾ, ਕੋਈ ਕੋਈ ਕਿੱਤਾ ਕਰਨਾ ਹੁੰਦਾ ਵਿੱਚ ਹੈਂ।
ਹਾਂ, ਸਹੀ ਗੱਲ ਆ ਬਾਪੂ। ਹੂੰ ਹੂੰ। ਸਹੀ ਗੱਲ ਆ ਬਾਪੂ।
ਹਾਂ,
ਬਾਪੂ, ਜੇ ਤੁਹਾਡੀ ਤਾਂ ਉਮਰ ਬਹੁਤ ਆ, ਤੁਸੀਂ ਤਾਂ ਬੜੀ ਖੇਤੀ ਦੇਖੀ, ਬਹੁਤ ਖੇਤੀ 'ਚ ਬਦਲਾਅ ਆਏ।
ਬੜੀ ਤੇ ਆਹ ਹੁਣ ਜਿਹੜੇ ਟਰੈਕਟਰ ਚੱਲੇ ਆ, ਪਹਿਲੋਂ ਲੋਕੀ ਹਲ ਵਾਹੁੰਦੇ ਹੁੰਦੇ ਸੀ ਬਲਦਾਂ ਨਾਲ, ਡੰਗਰਾਂ ਨਾਲ ਹਲ ਵਾਹੁੰਦੇ ਹੁੰਦੇ ਉਦੋਂ।
ਹਾਂਜੀ। ਹੱਥਾਂ ਹਾਂ ਹਾਂ। ਹੂੰ।
ਹਲ ਆਪਾਂ ਬੜਾ ਚਿਰ ਵਾਹਿਆ ਤੇ ਹੋਰ ਬੜਾ ਤੇ ਹੁਣ ਤਾਂ ਮੌਜਾਂ ਬਾਣੀਆਂ, ਟੈਟ ਚੱਲ ਗਏ, ਨਾਲੇ ਮੋਟਰਾਂ ਲੱਗ ਗਈਆਂ।
ਹਾਂ।
ਇਹ ਵੀ ਚੰਗਾ।
ਹਾਂ।
ਅੱਗੇ ਲੋਕੀ ਬਾਹਰ ਡੰਗਰ ਛੱਡਦੇ ਹੁੰਦੇ ਸੀ, ਮੱਝਾਂ ਛੱਡਦੇ ਸੀ ਬਾਹਰ, ਚਾਰ ਕੇ ਲਿਆਉਂਦੇ ਹੁੰਦੇ ਸੀ, ਝਾਲ ਬੂੜ ਵਾਲੇ ਪਹਿਲੋਂ।
ਹਾਂ। ਹਾਂ, ਉਦੋਂ ਤਾਂ ਬਰਾਨੀ ਪੈਲੀਆਂ ਬੜੀਆਂ ਪੈਂਦਾ।
ਹਾਂ, ਬਰਾਨੀਆਂ ਪੈਲੀਆਂ, ਬਰਾਨੀਆਂ ਕਈ ਰਕਣ ਕਹਾਣੀਆਂ ਹੋਈ ਹੋਈ ਹੁੰਦੀ।
ਨਹਿਰੀ ਪਾਣੀ ਹੁੰਦਾ ਸੀ ਬਾਪੂ ਉਦੋਂ?
ਨਹਿਰੀ ਪਾਣੀ ਜਾਂ ਕਿਸੇ ਦਾ ਖੂਹ ਖਾ ਹੁੰਦੇ ਸੀ ਉਦੋਂ।
ਅੱਛਾ।
ਉਹ ਖੂਹ ਹੁੰਦੇ ਸੀ ਅੱਗੇ।
ਹਾਂ, ਉਹ ਵੀ ਤਕੜਾ ਬੰਦੀ ਲਾਉਂਦਾ ਸੀ ਪੈਸਾ।
ਹਾਂ, ਤਗੜਾ। ਉੱਥੇ ਉਹਨਾਂ ਹਲਟੀ ਨਹੀਂ ਗਈ, ਉਹ ਬਲਦ ਜੋੜ ਲੈਣੇ ਖੂਹ ਦੇ।
ਹਾਂ।
ਆਜੇ ਬਲਦ ਆਪਾਂ ਵਾਹੁਣੇ ਆ, ਉਹ ਜੋੜ ਲੈਣੇ ਇਸ ਤਰ੍ਹਾਂ ਹੀ।
ਹਾਂ, ਫਸਲਾਂ ਤਾਂ ਹੱਥਾਂ ਨਹੀਂ ਕੱਢਦੇ ਸੀ ਸਾਰੀਆਂ, ਫਲਿਆਂ ਨਾਲ ਗਾਉਂਦੇ ਸੀ।
ਹੱਥਾਂ ਆ ਫਲਿਆਂ ਨਾਲ ਗਾਹੁੰਦੇ।
ਹੂੰ।
ਹਾਂਜੀ।
ਬਾਪੂ ਉਦੋਂ ਸੌਖੇ ਸੀ ਤੁਸੀਂ?
ਤੇ ਸੌਖੇ ਸੌਖੇ ਆ, ਜੋ ਕਰਜ਼ਾ ਤਾਂ ਨਹੀਂ ਨਾ ਚੜਦਾ।
ਹਾਂ, ਹੁਣ ਤਾਂ ਕਿਸਾਨ ਕਰਜ਼ੇ ਨੇ ਮਾਰ ਲਿਆ ਬਾਪੂ।
ਬੜਾ।
ਕਰਜ਼ਾ ਬਹੁਤ ਜ਼ਿਆਦੇ ਆ, ਉਹ ਤਾਂ ਬੈਂਕਾਂ ਵੀ ਨਹੀਂ ਹੁੰਦੀਆਂ ਸੀ ਬਾਪੂ।
ਹਾਂ, ਬੈਂਕਾਂ ਕੋ ਨਹੀਂ।
ਹੂੰ।
ਹਾਂ,
ਆੜ੍ਹਤੀਆਂ ਤੋਂ ਲਿਆਉਂਦੇ ਫਿਰ ਕਰਜ਼ਾ ਜਿਹੜਾ ਲੈਣਾ ਹੁੰਦਾ ਥੋੜ੍ਹਾ ਬਹੁਤਾ ਖਰਚੇ ਚਲਾਉਣ ਵਾਸਤੇ।
ਉਹ ਤਾਂ ਬਾਹਰ ਤੋਂ ਲੈਂਦੇ ਆ ਉਦੋਂ।
ਹੂੰ। ਉਦੋਂ ਤਾਂ
ਹੁਣ ਲੋਕੀ ਲੈਂਦੇ ਬੈਂਕਾਂ ਨੂੰ।
ਹਾਂ, ਹੁਣ ਤਾਂ ਇੱਕ ਕਿੱਲੇ ਤੇ 5-5 ਲੱਖ ਰੁਪਏ ਬਾਪੂ ਕਰਜ਼ਾ ਲੋਕਾਂ ਦੇ।
ਹੋ ਜਾਂਦਾ, ਹੋ ਜਾਂਦਾ ਇਹ ਬੜਾ।
ਹੂੰ।
ਤੇ
ਉਦੋਂ ਬਾਪੂ ਕਿਹੜੀਆਂ ਫਸਲਾਂ ਲਾਉਂਦੇ ਸੀ ਜ਼ਿਆਦੇ ਤੁਸੀਂ, ਜਦੋਂ ਬਰਾਨੀ ਹੁੰਦੀ ਸੀ?
ਉਹ ਕਣਕ ਹੀ ਬੀਜਦੇ ਨੇ, ਹੋਈ ਹੋਈ ਹੁੰਦੀ ਸੀ ਕਣਕ।
ਅੱਛਾ।
ਹਾਂਜੀ।
ਹੂੰ। ਛੋਲੇ ਸੋਲੇ ਵੀ ਲਾ ਲਾਂਦੇ ਸੀਗੇ ਜਾਂ ਦਾਲਾਂ ਕੁਝ ਥੋੜੀਆਂ ਬਹੁਤੀਆਂ ਕਿ ਨਹੀਂ ਹੁੰਦੀਆਂ ਸੀ?
ਤੇ ਛੋਲੇ ਛੋਲੇ ਸਾਲੇ ਮਸਰ ਬੀਜ ਲੈਂਦੇ ਤੇ।
ਅੱਛਾ।
ਹਾਂਜੀ।
ਹੂੰ। ਤੁਹਾਨੂੰ ਲੱਗਦਾ ਜੇ ਸਰਕਾਰ ਤੁਹਾਨੂੰ ਜਿਹੜੀ ਮਸਰ ਆ ਜਾਂ ਜਿਹੜੀਆਂ ਵੀ ਦਾਲਾਂ, ਜੇ ਉਹ 'ਤੇ ਪੱਕਾ ਰੇਟ ਦੇ ਦੇ ਸਰਕਾਰ, ਫਿਰ ਤਾਂ ਤੁਸੀਂ ਝੋਨੇ ਤੋਂ ਪਾਸੇ ਹਟ ਜਾਓ, ਹੋਰ ਫਸਲਾਂ ਲਾਉਣ ਲੱਗ ਜਾਓਗੇ?
ਸਾਡੇ ਹੋਣੀਆਂ ਨਹੀਂ ਬਾਬੂ ਜੀ।
ਉਹ ਹੋਣੀਆਂ ਨਹੀਂ, ਝੋਨੇ ਕਣਕ ਨੂੰ ਫਸਲ ਨਹੀਂ ਕੋਈ ਚੰਗਾ ਹੋ ਸਕਦਾ।
ਅੱਛਾ। ਹੂੰ। ਅੱਛਾ।
ਹਾਂਜੀ। ਆਹ ਨਰਮਾ ਨੁਰਮਾ ਉਹ ਨਹੀਂ ਸਾਡੇ ਲਈ ਹੁੰਦਾ ਹੁੰਦਾ।
ਉਹ ਨਹੀਂ ਸਾਡੇ ਹੋਣਾ ਨਹੀਂ ਤੇ
ਇਹ ਇਹ ਕਣਕ ਤੇ ਝੋਨੇ।
ਅੱਛਾ, ਤੁਹਾਡੇ ਨਹੀਂ ਹੁੰਦਾ ਨਰਮਾ?
ਸਾਡੇ ਨਹੀਂ ਹੁੰਦਾ। ਸਾਡੇ ਰੋਹੀ ਜੀ ਜ਼ਮੀਨ ਹੈ, ਇੱਕ ਵਾਰ ਮੀਂਹ ਪੈ ਜਾਏ ਤੇ ਸੁੱਕਦਾ ਨਹੀਂ ਆ, ਤੇ ਉੱਥੇ ਨਰਮਾ ਕਿੱਥੋਂ ਹੋਣਾ ਨਾ, ਮਸਰ ਛੋਲੇ ਹੀ ਹੋਣੇ ਆ।
ਅੱਛਾ ਅੱਛਾ। ਹਾਂ, ਪੈਲੀ ਜ਼ਿਆਦਾ ਸਖਤ ਆ, ਮਿੱਟੀ ਜ਼ਿਆਦਾ ਸਖਤ ਹੈਗੀ ਆ।
ਹਾਂ ਹਾਂ, ਮਿੱਟੀ ਮਿੱਟੀ ਜਦੋਂ ਸੁੱਕ ਜਾਂਦੀ ਆ ਉਦੋਂ ਬਹੁਤੀ ਸਖਤ ਆ, ਤੇ ਜਦੋਂ ਮੀਂਹ ਪੈ ਜਾਂਦੇ ਫਿਰ ਵੀ ਦੀ ਖਾਲੀ ਟਰੈਕਟਰ ਨਹੀਂ ਲੰਘਦਾ, ਇਦਾਂ ਦੀ ਪੋਲੀ ਰੋਹੀ ਜ਼ਮੀਨ ਆ।
ਹਾਂ। ਅੱਛਾ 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 ਅੱਛਾ।
ਹਾਂ, ਫਿਰ ਉਹ ਪਾਣੀ ਚੀਰਦੀ ਨਹੀਂ।
ਤੁਹਾਡਾ ਕਿਹੜਾ ਇਲਾਕਾ?
ਸਾਡਾ ਉਹ ਟਰਾਲੇ ਲੱਗਿਆ।
ਅੱਛਾ ਅੱਛਾ ਅੱਛਾ।
ਹਾਂ, ਮਜੀਠਾ।
ਹੂੰ।
ਇੱਕ ਮੀਂਹ ਪੈ ਜੇ 10-10 ਦਿਨ ਪਾਣੀ ਨਹੀਂ ਸੁੱਕਦਾ, ਤੇ ਉੱਥੇ ਛੋਲੇ ਮਸਰ ਮੁੜ ਕੇ ਕਿੱਥੋਂ ਹੋਣੇ ਆ?
ਹਾਂ, ਜਾਣੀ ਕਿ ਉੱਥੇ ਕਣਕ ਤੇ ਝੋਨਾ ਹੀ ਹੁੰਦਾ।
ਹਾਂ, ਉੱਥੇ ਇਹੋ ਚੀਜ਼ਾਂ ਦੋਵੇਂ।
ਪਰ ਇਹ ਵੀ ਆ ਬਾਪੂ ਵੀ ਜਿਹੜਾ ਝੋਨਾ ਉਹ ਕਹਿੰਦੇ ਪਾਣੀ ਬੜਾ ਲੈਂਦਾ, ਆਉਣ ਵਾਲੇ ਸਮੇਂ 'ਚ ਪਾਣੀ ਦਾ ਬਹੁਤ ਖਤਰਾ Punjab ਨੂੰ।
ਉਹ ਕਿੱਥੇ ਖਤਰਾ ਵਾ, ਐਵੇਂ ਜਾਣ ਕੇ ਕਰਦੇ ਆ।
ਹੈਂ। ਅੱਛਾ।
ਚੱਜ ਨਾਲ ਟਰੈਕਟਰ ਕੱਦੂ ਕਰਦੇ, ਹਫ਼ਤਾ ਹਫ਼ਤਾ ਪਾਣੀ ਨਹੀਂ ਸੁੱਕਦਾ, ਤੇ ਉਹ ਜਿਹੜਾ ਸਗੋਂ ਬੀਜ ਮਾਂ ਸੇਕਦੇ
ਹਾਂ।
ਉਹ ਪਾਣੀ ਤਾਂ ਜਾਣ ਕੇ ਛੱਡਦੇ ਨੇ।
ਉਹਨੂੰ ਵੀ।
ਅੱਛਾ।
ਉਹ ਉਤਲਾ ਪਾਣੀ ਛੱਡਦੇ, ਜਾਣ ਕੇ ਛੱਡਦੇ ਆ।
ਹੂੰ।
ਹਾਂ, ਡੋਬਣ ਦੇ ਮਾਰੇ ਜਦੋਂ।
ਹੂੰ। ਬਾਪੂ ਜਿਹੜਾ ਪਾਣੀ ਆ, ਜਦੋਂ ਤੁਹਾਡੇ ਮੰਨ ਲਓ ਉਧਰ ਹੜ੍ਹ ਆ ਜਾਂਦੇ ਨੇ, ਉਦੋਂ ਨੁਕਸਾਨ ਕਰ ਦਿੰਦਾ।
ਹਾਂ ਹਾਂ,
ਜਦੋਂ ਫਿਰ ਐਂ ਵੀ ਹੁੰਦਾ ਵੀ ਜਿਹੜਾ ਪਾਣੀ ਆ Punjab ਦਾ ਉਹ ਲਗਾਤਾਰ ਹੋਰ ਸਟੇਟਾਂ ਨੂੰ ਦਿੱਤਾ ਜਾ ਰਿਹਾ ਕਹਿੰਦੇ, ਪਰ ਜਦੋਂ ਨੁਕਸਾਨ ਕਰਦਾ ਉਹ Punjab ਦੇ ਹੀ ਕਰਦਾ ਜ਼ਿਆਦਾ।
Punjab ਨੂੰ ਜ਼ਿਆਦਾ ਖਰਾਬ ਕੇ ਉਹ ਨੁਕਸਾਨ ਕਰਕੇ ਤੇ ਖੇਤੀ ਮਾਰ ਜਾਂਦਾ ਹੈ ਤੇ ਉਹ ਪੱਲੇ ਕੱਖ ਨਹੀਂ ਰਹਿੰਦਾ।
ਹੂੰ। ਹੂੰ। ਕਈ ਸਾਲਾਂ ਤੱਕ ਨੁਕਸਾਨ ਉਹ ਪੂਰਾ ਨਹੀਂ ਹੁੰਦਾ ਹੋਣਾ ਬਾਪੂ।
ਬੜਾ। ਨਾ ਨਾ ਨਾ, ਇੱਕ ਸਮਾਂ ਮਰ ਜੇ ਪੂਰਾ ਨਹੀਂ ਹੁੰਦੇ ਆ।
ਹਾਂ।
ਕਰਜ਼ਾ ਤਾਂ ਅੱਗੇ ਬੜਾ, ਤੇ ਜਦੋਂ ਇੱਕ ਸੀਜ਼ਨ ਮਰ ਜਾਂਦਾ ਫਿਰ ਉੱਠਿਆ ਕਿੱਥੋਂ ਜਾਂਦਾ।
ਬਿਲਕੁਲ। ਹੂੰ। ਤੁਹਾਡੇ ਇਲਾਕੇ 'ਚੋਂ ਵੀ ਬੱਚੇ ਜਾ ਰਹੇ ਨੇ ਬਾਪੂ ਬਾਹਰ, ਕੈਨੇਡਾ, ਅਮਰੀਕਾ ਜਾਂ ਹੋਰ?
ਸਭ ਦੁਨੀਆ ਡਈ ਹੁਣ ਇੱਧਰ ਭੁੱਖੇ ਮਰਦੇ, ਕਰਨਾ ਕੀ ਆ?
ਜਾਂਦੇ ਆ ਵੀ ਘੱਲਦੇ ਲੋਕੀ। ਬੜੀ ਦੁਨੀਆ ਘੱਲਦੀ ਆ। ਹੁਣ ਤਾਂ ਤਗੜੇ ਤੋਂ ਮਾੜੇ ਵੀ ਘੱਲਦੇ, ਮਾੜੇ ਦੇ ਥੋੜੇ ਦੇਸ਼ 'ਚ ਘੱਲ ਦਿੰਦੇ ਆ। ਉਹ ਛੋਟੇ ਮੌਸਮ 'ਚ ਤੇ ਜਿਹੜੇ ਤਗੜੇ ਆ ਉਹ ਵੱਡੇ 'ਚ ਘੱਲਦੇ ਨੇ, ਵੱਡੀ ਗੱਲ ਪੈਸੇ ਉਹਨਾਂ ਕੋਲ ਜ਼ਿਆਦੇ ਹੁੰਦੇ ਜਰਾ।
ਛੋਟੇ ਮੁਲਕ 'ਚ ਗੱਲ। ਹਾਂ, ਪੈਲੀਆਂ ਵੇਚ ਰਹੇ ਆ ਬਾਪੂ।
ਪੈਲੀਆਂ ਵੇਚੀ ਜਾਂਦੇ ਕਈ ਲੋਕੀ ਤੇ ਮੁੜ ਕੇ ਖਾਣਾ ਕੀ ਆ ਪੈਲੀ ਵੇਚ ਕੇ, ਉਹ ਵੀ ਗੱਲ ਹੈ ਨਾ।
ਹੂੰ ਹੂੰ ਬਿਲਕੁਲ।
ਮਗਰੋਂ।
ਬਾਪੂ, ਜਿਹੜੀਆਂ ਸਰਕਾਰਾਂ ਉਹ ਤੁਸੀਂ ਚੁਣਦੇ ਹੋ, ਸਾਰੇ ਲੋਕ ਜਿਹੜੇ ਸਰਕਾਰਾਂ ਨੂੰ ਚੁਣਦੇ ਨੇ, ਪਰ ਉਹੀ ਸਰਕਾਰਾਂ ਜਿਵੇਂ ਅੱਥਰੂ ਗੈਸ ਦੇ ਗੋਲੇ, ਗੋਲੀਆਂ, ਤੁਹਾਡੇ ਬਜ਼ੁਰਗਾਂ ਦੇ ਵੀ ਗੋਲੀਆਂ ਲੱਗੀਆਂ, ਕਿੰਨੇ ਲੋਕ ਜ਼ਖਮੀ ਹੋਵੇ, ਸਰਕਾਰਾਂ ਐਵੇਂ ਕਿਉਂ ਕਰਦੀਆਂ?
ਹੂੰ ਹੂੰ
ਤੁਹਾਡੀਆਂ ਹੀ ਚੁਣੀਆਂ ਹੋਈਆਂ ਸਰਕਾਰਾਂ, ਤੁਹਾਡੇ ਚੋਂ ਗਏ ਹੋਏ ਲੋਕ ਨੇ।
ਆਹੋ ਜੀ, ਸਾਡੇ ਜੀ ਇਹ ਵੋਟਾਂ ਸਾਡੀਆਂ ਜਾਂਦੀਆਂ ਤੇ ਸਾਡੇ ਤੋਂ ਬਣ ਕੇ ਤੇ ਫਿਰ ਸਰਕਾਰ ਬਣਦੀ ਹੈ ਸਰਕਾਰ, ਤੇ ਨਾ ਵੋਟਾਂ ਹੀ ਪਾਉਣ ਤਾਂ ਸਰਕਾਰ ਕਾਹਦੀ ਬਣੀ ਹੈ, ਹੈਗੀ?
ਹਾਂ ਹਾਂ ਹਾਂ, ਬਿਲਕੁਲ। ਵੋਟਾਂ ਨੇ ਤਾਂ ਬਾਪੂ ਭਾਈਚਾਰਾ ਵੀ ਖਰਾਬ ਕੀਤਾ ਹਨਾ ਪਿੰਡਾਂ 'ਚ, ਲੋਕੀ ਲੜ ਪਾਉਂਦੇ ਨੇ ਵੋਟਾਂ ਦੇ ਵਾਂ।
ਬੜਾ। ਹਾਂ, ਬਹੁਤ ਵੋਟਾਂ ਤੋਂ ਲੜ ਪੈਂਦੇ ਲੋਕੀ।
ਹਾਂ, ਅੱਜ ਤਾਂ ਲੋਕ ਬਹੁਤ ਬਾਪੂ ਇੱਥੇ ਇਕੱਠ ਹੈ, ਵੱਡੇ ਸਾਰੇ ਲੋਕ ਇੱਕੇ ਨਾਲ ਆ ਰਹੇ ਆ।
ਹਾਂਜੀ। ਇਕੱਠ
ਨਹੀਂ, ਹੁਣ ਤਾਂ ਹਫਤਾ ਹੀ ਹੋ ਗਿਆ ਨੂੰ, ਬਹੁਤ ਇਕੱਠ ਆ ਤੇ
8 ਦਿਨ ਹੋ ਗਿਆ ਅੱਜ।
ਅੱਜ
8 ਦਿਨ ਹੋ ਗਏ।
ਤੇ ਹੋਰ
8 ਦਿਨ ਹੋ ਗਏ ਸਾਨੂੰ ਤੁਰਿਆਂ ਨੂੰ।
ਹੂੰ ਹੂੰ
ਆਣ ਕੇ ਬੈਠਿਆਂ ਨੂੰ ਤੇ ਅਜੇ ਤੁਰੇ ਆਉਂਦੇ ਲੋਕ, ਉਹ ਆਉਂਦੇ ਸਾਨੂੰ ਸਾਡੀਆਂ ਮੰਗਾਂ ਪੂਰੀਆਂ ਕਰੋ ਤੇ ਅਸੀਂ ਮੁੜ ਜਾਣੇ ਪਿਛਾਂਹ ਫਿਰ।
ਹੂੰ। ਤਿਆਰੀ ਵੀ ਕਰਕੇ ਆਏ ਹੋ? ਕਿੰਨੇ ਕੁ ਰਾਸ਼ਨ ਪਾਣੀ ਨਾਲ ਲੈ ਕੇ ਚੱਲੇ ਸੀ ਬਾਪੂ ਪਿੰਡੋਂ?
ਹਾਂ, ਟਰਾਲੀ 'ਚ ਹੈਗੇ ਸਿਲੰਡਰ ਹੈਗੇ, ਬਾਲਣ ਹੈਗਾ, ਸਭ ਚੀਜ਼ਾਂ ਲੈ ਕੇ ਤੁਰੇ ਆ।
ਰਾਸ਼ਨ ਪਾਣੀ ਨਾ। ਹਾਂ ਹਾਂਜੀ,
ਠੀਕ ਹੈ, ਠੀਕ ਹੈ।
ਹਾਂ, ਇੱਥੇ ਤਾਂ ਚਲੋ ਬਹੁਤ ਕਿਰਪਾ ਹੋ ਗਈ ਆ, ਨਹੀਂ ਤਾਂ ਆਪੋ ਆਪਣਾ ਜੁਗਾੜ ਲੈ ਕੇ ਤੁਰੇ ਸਾਰੇ ਹੀ।
ਹੂੰ। ਇੱਥੇ ਬੜੇ ਲੰਗਰ ਲੱਗੇ ਹੋਏ ਨੇ।
ਹਾਂ, ਬਹੁਤ ਲੰਗਰ ਲੱਗੇ ਆ।
ਬੜੇ।
ਹੂੰ।
ਉਦੋਂ ਤਾਂ ਸਾਨੂੰ ਰੋਟੀਆਂ ਨਹੀਂ ਕਿਸੇ ਪਕਾਉਣ ਦੀਆਂ, ਨਾ ਕਿਸੇ ਨੂੰ ਚਾਹ ਵੀ ਇਸ ਤਰ੍ਹਾਂ ਹੀ, ਰੋਟੀਆਂ ਵੀ ਤੇ ਹੋਰ ਉਦੋਂ ਇਸ ਤਰ੍ਹਾਂ ਹੀ ਗੱਫੇ ਵਾਧੂ ਹੈ, ਜਿਸ ਤਰ੍ਹਾਂ ਦਿੱਲੀ ਗੱਫੇ ਉੱਥੇ
ਅੱਛਾ, ਜਿੱਦਣ ਆਏ ਹੋ। ਹਾਂ ਹਾਂ, ਦਿੱਲੀ ਗਏ ਬਾਪੂ ਪਹਿਲਾਂ ਤੁਸੀਂ ਅੰਦੋਲਨ 'ਚ ਜਾ ਕੇ ਆਏ ਹੋ ਜਦੋਂ?
ਪਰ ਗਏ ਸਾਂ ਉਦੋਂ ਦੋ ਦੋ ਵਾਰ।
ਅਸੀਂ ਦੋ ਦੋ ਵਾਰਾਂ ਹੋ ਗਏ ਉੱਥੋਂ।
ਅੱਛਾ ਅੱਛਾ,
ਹਾਂ,
ਹਾਂਜੀ,
ਉਹੀ ਮਾਹੌਲ ਲੱਗਦਾ ਬਾਪੂ ਜਿਵੇਂ ਉੱਥੇ ਸੀ ਦਿੱਲੀ?
ਇਹ ਉਹੀ ਮਾਹੌਲ ਆ ਗਏ, ਇਹ
ਉਹੀ ਉਹੀ ਆ।
ਹੂੰ,
ਹੁਣ ਉਸ ਤਰ੍ਹਾਂ ਹੀ ਲੰਗਰ ਚੱਲਦੇ ਆ ਤੇ ਸਾਰਾ ਕੁਛ ਹੈ ਵਾਧੂ ਮਹਾਰਾਜ ਘਰੇ ਜਿਵੇਂ ਤੇ ਹੁਣ ਬੈਠੇ ਆ ਚੁੱਪ ਕਰਕੇ ਟਰਾਲੀਆਂ 'ਚ।
ਸਹੀ ਗੱਲ ਹੈ। ਤੁਹਾਡੇ ਘਰੇ ਪੋਤੇ ਪੋਤਿਆਂ ਨੇ ਤਾਂ ਨਹੀਂ ਆਖਿਆ ਵੀ ਬਾਪੂ ਤੁਸੀਂ ਰਹਿਣ ਦਿਓ, ਉੱਥੇ ਔਖਾ ਹੋ ਜਾਣਾ, ਉੱਥੇ ਅੱਥਰੂ ਗੈਸ ਦੇ ਗੋਲੇ ਚੱਲੀ ਜਾਂਦੇ ਨੇ? ਫੋਨ ਤਾਂ ਨਹੀਂ ਆਇਆ ਘਰੋਂ?
ਉਹ
ਫੋਨ ਕਰਦੇ ਨੇ ਪੋਤੇ ਪੋਤੀਆਂ?
ਕਰਦੇ ਕਰਦੇ ਆ ਵੀ ਠੀਕ ਠਾਕ ਜੀ,
ਕਰੀਦਾ, ਉਹ ਵੀ ਕਰਦੇ, ਅਸੀਂ ਵੀ ਕਰਦੇ ਆ।
ਅੱਛਾ।
ਸੁੱਖ ਸਾਂਦ ਪੁੱਛ ਲਈਦੀ ਆ
ਠੀਕ ਠਾਕ ਜੀ, ਠੀਕ।
ਹਾਂ
ਵੀ ਕੀ ਹਾਲ ਬੱਚਾ, ਕੀ ਕਰਦੇ ਜੀ।
ਹਾਂ। ਹੁਣ ਆ ਜਦੋਂ ਆਪਾਂ ਗੱਲਾਂ ਬਾਤਾਂ ਬਾਪੂ ਕਰੀ ਜਾਂਦੇ ਆ, ਇਹ ਵੀਡੀਓ ਵੀ ਤੁਹਾਡੇ ਪੋਤੇ ਪੋਤੀਆਂ ਕੋਲੇ ਜਾਊ, ਉਹ ਕਹਿਣਗੇ ਬਾਪੂ ਸਾਡਾ ਗੱਲਾਂ ਬਾਤਾਂ ਕਰੀ ਜਾਂਦਾ ਉੱਥੇ ਬੈਠ।
ਹਾਂ ਠੀਕ ਆ ਵੀ, ਚੰਗਾ ਵਧੀਆ ਜਾਊ।
ਹੂੰ। ਹੋਰ ਬਾਪੂ?
ਅਸੀਂ ਤਾਂ ਠੀਕ ਠਾਕ ਵਧੀਆ, ਚੜ੍ਹਦੀ ਕਲਾ, ਗੁਰੂ ਮਹਾਰਾਜ ਮਿਹਰ ਕੀ ਚਾਹੀਦੀ, ਹੌਸਲੇ ਬੁਲੰਦ ਨੇ।
ਚੜ੍ਹਦੀ ਕਲਾ, ਹੌਸਲਾ ਪੂਰਾ ਗਾ। ਹੂੰ। Punjab 'ਚ ਤਾਂ ਵੈਸੇ ਵੀ ਹੌਸਲੇ ਵਾਲੇ ਲੋਕ ਰਹਿੰਦੇ ਨੇ, ਬਹੁਤ ਚੜ੍ਹਦੀ ਕਲਾ ਵਾਲੇ ਲੋਕ ਰਹਿੰਦੇ ਨੇ।
ਹਾਂਜੀ, ਹੁਣ ਉੱਥੋਂ ਹੌਸਲਾ ਕਰਕੇ ਹੀ ਆਏ ਆ ਵੀ ਚੱਲੀਏ ਕਿ ਦਿੱਲੀ ਨੂੰ ਕਰ ਪਈਏ ਚੱਲ ਕੇ।
ਹਾਂ ਹਾਂ, ਸਹੀ ਗੱਲ ਆ ਬਾਪੂ। ਝੁਕ ਜੂ ਬਾਪੂ ਮੋਦੀ? ਮੋਦੀ ਸਰਕਾਰ ਝੁਕ ਜੂ?
ਹਾਂ ਹਾਂ, ਝੁਕੂਗੀ ਝੁਕ
ਚਲੋ ਵੇਖੀ ਜਾਂਦੀ ਹੁਣ ਕੀ ਬਣਦਾ ਵਾ। ਹੈਂ, ਉਹ ਵੀ ਜ਼ੋਰ ਲਾਉਣ ਡਿਆ, ਸੰਗਤ ਵੀ ਜ਼ੋਰ ਲਾਉਣ ਡਈ, ਕਿਆ ਬਣਦਾ ਹੁਣ।
ਲਗਾਤਾਰ ਸਾਰੇ ਲੋਕ ਬਾਪੂ, ਹੋਰ ਵੀ ਲੋਕ ਆ ਰਹੇ ਆ ਤੁਹਾਡੇ ਪਿੰਡਾਂ ਚੋਂ?
ਆਉਂਦੇ ਆ।
ਮਗਰ ਆਈ ਜਾਂਦੇ ਫੇਰ ਕੇ।
ਹਾਂਜੀ, ਆਉਂਦੇ ਆ।
ਅੱਛਾ ਅੱਛਾ।
ਹਾਂ।
ਹੂੰ।
ਕੋਈ ਜਿਹੜੇ ਪਹਿਲੋਂ ਦੇ ਉਹ ਤੁਰੇ ਜਾਂਦੇ, ਕੋਈ ਉਹ ਆਉਂਦੇ ਵੀ ਜ਼ਿਆਦੇ ਆ।
ਅੱਛਾ।
ਹਾਂ, ਤੇ ਬੜੇ।
ਹੂੰ।